NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਗਰ ਕੌਂਸਲ ਦਫ਼ਤਰ ਨਵਾਂਸ਼ਹਿਰ ਦੇ ਬਾਹਰ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਕੌਂਸਲਰਾਂ ਨੇ ਪ੍ਰਵੀਨ ਭਾਟੀਆ, ਜਸਵੀਰ ਕੌਰ ਬਡਵਾਲ, ਕੁਲਵੰਤ ਕੌਰ, ਪਿਰਥੀ ਚੰਦ, ਬਲਵਿੰਦਰ ਭੂਮਲਾ ਦੇ ਵੱਲੋਂ ਰੋਸ ਧਰਨਾ ਸ਼ੁਰੂ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਕੌਂਸਲਰ ਪ੍ਰਵੀਨ ਭਾਟੀਆ ਨੇ ਦੱਸਿਆ ਕਿ ਉਹਨਾਂ ਰੋਸ ਪ੍ਰਦਰਸ਼ਨ ਨਗਰ ਕੌਂਸਲ ਨਵਾਂਸ਼ਹਿਰ ਦੇ ਵਿਰੁੱਧ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਕੌਂਸਲਰਾਂ ਨੂੰ ਮੂਸਾਪੁਰ ਰੋਡ ਨਵਾਂਸ਼ਹਿਰ ਦੇ ਕੂੜੇ ਦੇ ਡੰਪ ਉੱਤੇ ਪਾਈ ਗਈ ਮਿੱਟੀ ਦਾ ਅਜੇ ਤੱਕ ਹਿਸਾਬ ਨਹੀਂ ਦਿੱਤਾ ਗਿਆ। ਇਸ ਸੰਬੰਧ ਵਿੱਚ ਉਹ ਪਿਛਲੇ ਕਈ ਮਹੀਨਿਆਂ ਤੋਂ ਹਿਸਾਬ ਲੈਣ ਦੀ ਮੰਗ ਕਰ ਰਹੇ ਹਨ, ਲੇਕਿਨ ਅਜੇ ਤੱਕ ਉਹਨਾਂ ਨੂੰ ਨਗਰ ਕੌਂਸਲ ਦਫ਼ਤਰ ਦੇ ਵੱਲੋਂ ਕੋਈ ਵੀ ਹਿਸਾਬ ਨਹੀਂ ਦੱਸਿਆ ਗਿਆ। ਇਸ ਮੌਕੇ ਪ੍ਰਵੀਨ ਭਾਟੀਆ ਨੇ ਦੱਸਿਆ ਕਿ ਉਹ ਹੁਣ ਹਰ ਰੋਜ਼ ਨਗਰ ਕੌਂਸਲ ਦਫ਼ਤਰ ਦੇ ਬਾਹਰ 2 ਘੰਟੇ ਸਾਰੇ ਕੌਂਸਲਰ ਜੋ ਕਾਂਗਰਸ ਨਾਲ ਸੰਬੰਧਿਤ ਹਨ ਰੋਸ ਪ੍ਰਦਰਸ਼ਨ ਕਰਿਆ ਕਰਨਗੇ, ਜਿੰਨੀ ਦੇਰ ਉਹਨਾਂ ਦੀ ਇਹ ਮੰਗ ਪੂਰੀ ਨਹੀਂ ਹੁੰਦੀ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸ਼ਰਮ ਆਊਗੀ। ਜੋ ਉੱਥੇ ਟੋਏ ਪਏ ਰੇਲਵੇ ਰੋਡ ਤੇ, ਉਹਦੇ ਉੱਤੇ ਜੇ ਕੋਈ ਹਾਦਸਾ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਅੱਜ ਮਜਬੂਰ ਹੋ ਕੇ ਸਾਡੇ ਸਾਰੇ ਕੌਂਸਲਰ ਇੱਕ ਮਿੱਟੀ ਦਾ ਬਿੱਲ ਮੰਗਦੇ ਪਏ ਆ। ਤਿੰਨ ਵਾਰੀ ਅਸੀਂ ਈਓ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਹਾਂ, ਦੋ ਵਾਰੀ ਅਸੀਂ ਡੀਸੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਹਾਂ, ਆਰਟੀਆਈ ਪਾ ਚੁੱਕੇ ਹਾਂ, ਅਪੀਲ ਕਰ ਚੁੱਕੇ ਹਾਂ, ਕੋਈ ਅਸਰ ਨਹੀਂ ਹੋ ਰਿਹਾ। ਤਾਂ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ, ਅਸੀਂ ਰੋਜ਼ ਧਰਨਾ ਲਾਵਾਂਗੇ। ਇਹ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੈਲਪ ਕਰਦੇ ਆ। ਅੱਜ ਤੁਹਾਡੀ ਹੈਲਪ ਇਸ ਕਰਕੇ ਲੈ ਰਹੇ ਆ, ਅਸੀਂ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਡੰਪ ਤੇ ਮਿੱਟੀ ਪਈ ਸੀ, ਉਹਦਾ ਬਿੱਲ ਔਰ ਉਹਦਾ ਹਿਸਾਬ ਮੰਗਦੇ ਪਏ ਆ। ਉਹਦੇ 'ਚ ਘਪਲਾ ਹੋਇਆ। ਅਸੀਂ ਈਓ ਸਾਹਿਬ ਨੂੰ ਤਿੰਨ ਵਾਰੀ ਲਿਖ ਕੇ ਦੇ ਚੁੱਕੇ ਆ, ਏਡੀਸੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਆ, ਡੀਸੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਆ, ਕੋਈ ਅਸਰ ਨਹੀਂ ਹੋ ਰਿਹਾ। ਆਰਟੀਆਈ ਵੀ ਪਾਈ ਹੈ, ਆਰਟੀਆਈ ਦਾ ਟਾਈਮ ਲੰਘਣ ਤੋਂ ਬਾਅਦ ਅਪੀਲ ਵੀ ਪਾ ਦਿੱਤੀ ਉਹਦੀ। ਅਪੀਲ ਵੀ 45 ਦਿਨ ਦਾ ਟਾਈਮ ਹੁੰਦਾ, ਤੁਸੀਂ ਸਭ ਜਾਣਦੇ ਹੀ ਹੋ, ਉਹਦਾ ਟਾਈਮ ਵੀ ਲੰਘ ਚੁੱਕਾ। ਪਤਾ ਨਹੀਂ ਇਸ ਅਫਸਰਾਂ ਦੇ ਕਿਹੜੀ ਸਰਕਾਰ ਦਾ ਕਿੱਦਾਂ ਦਾ ਦਬਾਅ ਹੈ, ਕਿਉਂ ਪਾ ਰਿਹਾ ਦਬਾਅ, ਇਹ ਰੱਬ ਜਾਣੇ। ਪਰ ਇਹ ਸ਼ਹਿਰ ਦੇ ਪੈਸੇ ਹੈ ਤੇ ਮੈਂ ਔਰ ਮੇਰੇ ਜਿਹੜੇ ਨਾਲ ਸਾਥੀ ਹੈ ਕੌਂਸਲਰ ਹੈ, ਸਾਰਿਆਂ ਨੇ ਸਲਾਹ ਕੀਤੀ ਹੈ ਵੀ ਸਾਡਾ ਕੋਈ ਪੇਸ਼ ਨਹੀਂ ਜਾ ਰਹੀ, ਅਸੀਂ ਹਰ ਰੋਜ਼ ਇੱਥੇ ਧਰਨੇ ਤੇ ਬੈਠਾ ਕਰਾਂਗੇ ਜਿੰਨੀ ਦੇਰ ਤੱਕ ਸਾਨੂੰ ਹਿਸਾਬ ਨਹੀਂ ਮਿਲਦਾ। ਸਾਡਾ ਮੇਨ ਦਾ
ਘੋਟਾਲਾ ਕਿੰਨਾ ਆਸ਼ੰਕਾ ਹੈਗਾ ਆਪਣੇ ਕੋਲ?
ਦੇਖੋ, ਬਾਰ-ਬਾਰ ਇੱਕ ਗੱਲ ਕਰ ਚੁੱਕੇ ਵੀ 2, 2.5, 3 ਲੱਖ ਦੀ ਮਿੱਟੀ ਇੱਥੇ ਪਈ ਹੈ, ਅੰਦਾਜ਼ਾ 30, 35 ਲੱਖ ਦਾ ਬਿੱਲ ਬਣਿਆ। ਅਸੀਂ ਉਹ ਜਿਹੜਾ ਘਪਲਾ ਹੋਇਆ, ਅਸੀਂ ਉਹ ਉਜਾਗਰ ਕਰਨਾ ਚਾਹੁੰਦੇ, ਲੋਕਾਂ ਨੂੰ ਦੱਸਣਾ ਚਾਹੁੰਦੇ ਵੀ ਸ਼ਹਿਰ ਦੇ ਵਿੱਚ ਜਿਹੜਾ ਆਹ ਘਪਲਾ ਹੋਇਆ।
ਇਹ ਕਮੇਟੀ ਦੇ ਜਿਹੜੇ ਵੀ ਮੁਲਾਜ਼ਮ ਨੇ ਕੀਤਾ, ਜਿਹੜੇ ਵੀ ਅਫਸਰ ਨੇ ਕੀਤਾ, ਅਸੀਂ ਕਿਸੇ ਮੁਲਾਜ਼ਮ ਦੇ ਖਿਲਾਫ ਨਹੀਂ ਆ, ਪਰ ਜਿਸ ਬੰਦੇ ਨੇ ਵੀ ਇਹ ਘਪਲਾ ਕੀਤਾ ਹੈ, ਉਹ ਸ਼ਹਿਰ ਦੇ ਪੈਸੇ ਹੈ, ਅਸੀਂ ਉਹਨੂੰ ਉਜਾਗਰ ਕਰਨਾ ਚਾਹੁੰਦੇ ਵੀ ਉਹਨੂੰ ਦੰਡ ਦਿੱਤਾ ਜਾਵੇ, ਉਹਨੂੰ ਫੜਿਆ ਜਾਵੇ।
ਤੁਸੀਂ ਲੀਗਲ ਨੋਟਿਸ ਭੇਜਿਆ ਸੀ, ਕੀ ਬਣਿਆ?
ਅਸੀਂ ਲੀਗਲ ਨੋਟਿਸ ਵੀ ਭੇਜਿਆ ਜੀ, ਮੈਂ ਤੁਹਾਨੂੰ ਦੱਸਿਆ ਸੀ ਆਰਟੀਆਈ ਵੀ ਪਾਈ ਆ ਜੀ। ਆਰਟੀਆਈ ਦਾ ਟਾਈਮ ਲੰਘਣ ਤੋਂ ਬਾਅਦ ਉਹਦੇ ਜੋ ਅਪੀਲ ਹੁੰਦੀ ਹੈ ਉਹ ਵੀ ਪਾਤੀ। ਤੁਹਾਨੂੰ ਦੱਸਿਆ 45 ਦਿਨ ਦਾ ਟਾਈਮ ਵੀ ਲੰਘ ਗਿਆ, ਪਰ ਉੱਤੇ ਪ੍ਰੈਸ਼ਰ, ਅਫਸਰਾਂ ਉੱਤੇ ਪ੍ਰੈਸ਼ਰ ਵੀ ਕੁਛ ਨਹੀਂ ਕਰਨਾ, ਉਹ ਨਹੀਂ ਹੋ ਰਿਹਾ।
ਅਗਲੀ ਕਾਰਵਾਈ ਕੀ?
ਨਹੀਂ, ਪਰ ਇਹ ਉਹ ਪੁੱਛਿਆ ਵੀ ਜਿਹੜਾ ਆਪਾਂ ਲੀਗਲ ਨੋਟਿਸ ਭੇਜਿਆ ਸੀ, ਉਹਦਾ ਅੱਗੇ ਦੁਬਾਰਾ ਕੋਰਟ ਦੇ ਵਿੱਚ ਕੋਈ ਪ੍ਰੋਸੀਜਰ, ਇਹਨਾਂ ਦਾ ਸਵਾਲ ਇਹ ਸੀਗਾ ਵੀ ਉਹਦੇ
ਬਿਲਕੁਲ ਜੀ, ਬਿਲਕੁਲ। ਜਿਹੜਾ ਜੋ ਪ੍ਰੋਸੈਸ ਹੈ, ਜਦੋਂ ਵੀ ਤੁਸੀਂ ਹਾਈ ਕੋਰਟ 'ਚ ਜਾਂਦੇ ਹੋ, ਇੱਕ ਪ੍ਰੋਸੈਸ ਹੁੰਦਾ। ਉਹਦਾ ਪ੍ਰੋਸੈਸ ਇਹ ਹੁੰਦਾ ਵੀ ਤੁਸੀਂ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਐਪਲੀਕੇਸ਼ਨ ਦਿੱਤੀ ਜਾਂ ਕਿਹਦੇ ਅੱਗੇ ਤੁਸੀਂ ਫਰਿਆਦ ਕੀਤੀ, ਉਹ ਸਾਰਾ ਕੁਝ ਸਾਡੇ ਕੋਲ ਮਟੀਰੀਅਲ ਹੈਗਾ ਆ। ਸਾਰੇ ਪੇਪਰ ਮੇਰੇ ਕੋਲ ਹੈ, ਠੀਕ ਹੈ ਜੀ। ਇਹਨਾਂ ਦੇ ਵਿੱਚ ਅਸੀਂ ਈਓ ਸਾਹਿਬ, ਡੀਸੀ ਸਾਹਿਬ, ਆਹ ਸਾਰੇ ਪੇਪਰ ਮੇਰੇ ਕੋਲ ਜਿੰਨੇ ਵੀ ਪਏ ਹੈ, ਇਹ ਤੁਹਾਡੇ ਸਾਹਮਣੇ ਹੈ। ਇਹੀ ਧਰਨਾ ਵੀ ਇੱਕ ਪ੍ਰੋਸੈਸ ਹੈ। ਇਹ ਦੇਖੋ, ਇਹ ਸਾਰੇ ਪ੍ਰੋਸੈਸ ਜਿਹੜੇ ਇਹਦੇ ਤੇ ਚੱਲਦੇ ਪਏ ਆ। ਹਾਈ ਕੋਰਟ ਨੇ ਵੀ ਇਹੀ ਕਹਿਣਾ ਵੀ ਤੁਸੀਂ ਸਿੱਧਾ ਸਾਡੇ ਕੋਲ ਕਿਉਂ ਆਏ, ਵੀ ਤੁਸੀਂ ਇਹਨਾਂ ਅਫਸਰਾਂ ਕੋਲ ਗਏ ਆ, ਤੁਹਾਡੀ ਨਹੀਂ ਸੁਣਵਾਈ ਹੁੰਦੀ। ਅੱਜ ਧਰਨੇ ਦਾ ਪ੍ਰੋਸੈਸ ਵੀ ਇਹੀ ਸਮਝ ਲਓ। ਅਸੀਂ ਤਾਂ ਕਹਿੰਦੇ ਵੀ ਅਸੀਂ ਇੰਨੀ ਦੂਰ ਤੱਕ ਨਾ ਜਾਈਏ, ਵੀ ਸ਼ਹਿਰ ਵਾਸੀਆਂ ਦੇ ਪੈਸੇ, ਹਾਈ ਕੋਰਟ 'ਚ ਲੰਬਾ ਕੇਸ ਚੱਲ ਸਕਦਾ, ਹੋ ਸਕਦਾ ਪਹਿਲੀ ਤਰੀਕ ਤੇ ਹੋ ਜਾਵੇ ਫੈਸਲਾ, ਹੋ ਸਕਦਾ 2 ਮਹੀਨਾ 2 ਮਹੀਨੇ ਲੱਗ ਸਕਦੇ ਆ। ਪਰ ਸਾਡਾ ਮਕਸਦ ਇਹ ਹੈ ਵੀ ਸ਼ਹਿਰ ਵਾਸੀ ਵੀ ਪਰੇਸ਼ਾਨ ਨੇ, ਕੋਈ ਇੱਧਰੋਂ ਸਾਨੂੰ ਹਿਸਾਬ ਮਿਲ ਜਾਵੇ, ਨਹੀਂ ਮਿਲਦਾ ਤਾਂ ਰੋਜ਼ ਧਰਨੇ ਤੇ ਬੈਠਿਆ ਕਰਾਂਗੇ।
ਨਹੀਂ, ਹੁਣ ਅੱਜ ਕਿੰਨੇ ਵਜੇ ਤੱਕ ਧਰਨਾ ਜਾਂ ਕਿੱਦਾਂ ਕੀ?
ਅਸੀਂ ਘੰਟਾ 2 ਘੰਟਾ ਰੋਜ਼ ਆਪਣਾ ਇੱਥੇ ਧਰਨੇ ਤੇ।
ਅੱਛਾ, ਰੋਜ਼ ਰੋਜ਼ ਬੈਠੋ?
ਬਿਲਕੁਲ, ਹਰ ਰੋਜ਼ ਬੈਠਾਂਗੇ।
ਡੇਲੀ?
ਜਦ ਤੱਕ ਹਿਸਾਬ ਨਹੀਂ ਮਿਲਦਾ।
ਠੀਕ ਹੈ।
ਮੈਨੂੰ ਕੋਰਟ ਤੁਸੀਂ ਨਹੀਂ ਜਾਣਾ, ਹਾਈ ਕੋਰਟ ਜਾਣਾ ਤੁਸੀਂ?
ਮੈਂ ਤੁਹਾਨੂੰ ਦੱਸਿਆ ਜੀ, ਹਾਈ
ਆਮ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਬੋਲੀ ਸਰਕਾਰ ਮੁਰਦਾਬਾਦ! ਘਪਲੇ ਵਾਲੀ ਸਰਕਾਰ ਮੁਰਦਾਬਾਦ! ਘਪਲੇ ਵਾਲੀ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਈਓ ਸਾਹਿਬ ਜਾਂ ਹੋਰ ਅਫਸਰ ਤੇ ਨਹੀਂ ਮਿਲੇ। ਜਾ ਕੇ ਦੇਖ ਲਓ, ਜਾਂ ਤਾਂ ਉਹ ਬੈਠੇ ਹੋਏ ਨੇ ਆ ਫਾਇਰ ਬ੍ਰਿਗੇਡ ਦਫ਼ਤਰ, ਜਾਂ ਕਿਤੇ ਹੋਰ ਨਿਗਮ ਦਫ਼ਤਰ 'ਚ ਨਹੀਂ।
ਇਹਦਾ ਕੀ ਕਾਰਨ ਸਮਝਦੇ?
ਇਹ ਹੁਣ ਇਹੀ ਦੱਸ ਸਕਦੇ ਜੀ ਕੀ ਕਰਨ।
ਤੁਹਾਨੂੰ ਕੀ ਲੱਗਦਾ?
ਸਰ, ਸਾਨੂੰ ਕੀ, ਇਹ ਤਾਂ ਹੁਣ ਅਫਸਰ ਦੱਸੂਗੇ ਅਸੀਂ ਦਫ਼ਤਰ ਕਿਉਂ ਨਹੀਂ ਬੈਠਦੇ। ਦਫ਼ਤਰ ਉਹਨਾਂ ਦਾ ਵਾ, ਉਹ ਬੈਠਦੇ ਕਿਉਂ ਨਹੀਂ ਉੱਥੇ? ਫਾਇਰ ਬ੍ਰਿਗੇਡ ਦਫ਼ਤਰ ਕਿਹੜੀ ਕਿਹੜੀ ਚੀਜ਼ ਹੈ ਜੀ?
ਨਹੀਂ, ਤੁਹਾਡੀ ਸੋਚ ਦੇ ਮੁਤਾਬਕ ਕੀ ਰੀਜ਼ਨ ਹੋ ਸਕਦਾ?
ਸਰ, ਰੀਜ਼ਨ ਇਹੀ ਹੈ ਕਿ ਸਾਰਿਆਂ ਨੇ ਜਵਾਬ ਮੰਗਣਾ, ਆਰਟੀਆਈ ਪਾਈਆਂ, ਜਵਾਬ ਉਹਨਾਂ ਕੋਲ ਹੈ ਨਹੀਂ, ਪੇਪਰ ਹੈ ਨਹੀਂ।
ਅਕਾਊਂਟੈਂਟ ਨੇ ਲਿਖ ਕੇ ਦਿੱਤਾ ਹੋਇਆ ਜੀ।
ਇਹ ਹੈ ਸਰ।